ਕਿਉਂ ਨਹੀਂ ਵੋਟਰਾਂ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਜਾਂਦਾ? ਇਹਨਾਂ ਨੂੰ ਡਰ ਹੈ, ਇਹਨਾਂ ਨੂੰ ਡਰ ਸਤਾਉਂਦਾ ਪਿਆ। ਆ ਜਾਣ, ਕਿਤੇ ਮਰਜ਼ੀ ਆ ਜਾਣ, ਮੈਂ ਓਪਨ ਆ ਚੈਲੰਜ ਦੇ ਰਿਹਾ ਇਹਨਾਂ ਨੂੰ। ਸਮਾਂ ਆ ਗਿਆ ਸਨੌਰ ਦੇ ਲੋਕਾਂ ਨੂੰ ਵੀ ਫੈਸਲਾ ਕਰਨ ਦਾ ਔਰ ਸਮਾਂ ਆ ਗਿਆ ਪੰਜਾਬ ਦੇ ਲੋਕਾਂ ਨੂੰ ਵੀ ਫੈਸਲਾ ਕਰਨ ਦਾ। ਧੱਕਾ ਤਾਂ ਇਹਨਾਂ ਨੇ ਹਰੇਕ ਤਰ੍ਹਾਂ ਕਰਨਾ। ਇਹਨਾਂ ਨੇ ਪੋਲਿੰਗ ਬੂਥਾਂ ਦੀ ਕੈਪਚਰਿੰਗ ਕਰਨੀ ਹੈ, ਬਾਈ ਬੈਲਟ ਇਸ ਵਾਰ ਹੋ ਰਹੀ ਹੈ, ਬੈਲਟ ਖੋਏ ਜਾਣਗੇ, ਬੈਲਟ ਦੱਬੇ ਜਾਣਗੇ। ਸਰਪੰਚੀ ਚੋਣਾਂ 'ਚ ਵੀ ਇਹਨਾਂ ਨੇ ਬੈਲਟ ਉਦੋਂ ਆਪਣੇ ਮੋਹਰਾਂ ਲਾ ਕੇ ਦਿੱਤੇ ਨੇ, ਅਸੀਂ ਉਹਦੀਆਂ ਵੀ ਕੰਪਲੇਂਟਾਂ ਕੀਤੀਆਂ ਹੋਈਆਂ ਨੇ। ਪੰਜਾਬ police ਬੜੀ ਦਲੇਰ ਫੋਰਸ ਸੀ, ਬੜੀ ਅੱਛੀ ਫੋਰਸ ਸੀ। ਇਹ ਜਿਹੜੀ ਪ੍ਰੈਜ਼ੈਂਟ ਲੀਡਰਸ਼ਿਪ ਹੈ punjab police ਦੀ, ਇਹਨਾਂ ਨੇ ਵਰਦੀ ਨੂੰ ਕਲੰਕ ਲਗਾ ਦਿੱਤਾ, ਕਲੰਕ। Punjab police ਨੂੰ ਤਾਂ ਟੋਟਲ ਸਰੋਂ ਰੰਗੀ ਪੱਗਾਂ ਬੰਨ੍ਹ ਲੈਣੀਆਂ ਚਾਹੀਦੀਆਂ ਨੇ। ਜਿਹੜਾ ਇਹਨਾਂ ਦਾ ਰੰਗ ਹੈ ਨਾ ਪੱਗ ਦਾ, ਉਹ ਰੰਗ punjab police ਨੂੰ ਬੰਨ੍ਹ ਲੈਣਾ ਚਾਹੀਦਾ। ਇਹਨਾਂ ਨੂੰ ਲੋਕ ਪਾਥੀਆਂ ਮਾਰਨਗੇ, ਇਹਨਾਂ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇਣਗੇ। ਇਹਨਾਂ ਨੇ ਪਹਿਲਾਂ ਮਾਵਾਂ ਭੈਣਾਂ ਨਾਲ ਧੋਖਾ ਕੀਤਾ ਹਜ਼ਾਰ ਹਜ਼ਾਰ ਰੁਪਇਆ ਕਹਿ ਕੇ, ਅੱਜ ਉਹੀ ਮਾਵਾਂ ਭੈਣਾਂ ਨੂੰ ਇਹਨਾਂ ਨੇ ਇਲੈਕਸ਼ਨ ਨਹੀਂ ਲੜਨ ਦੇ।
ਮਾਰੋ ਮਾਰੋ ਹਰਵੀਰ
ਹਾਈ ਕੋਰਟ ਦੇ ਆਦੇਸ਼ਾਂ ਤੇ punjab sarkar ਨੂੰ ਇਹ ਇਲੈਕਸ਼ਨ ਕਰਾਣੀ ਪਈ। ਇਲੈਕਸ਼ਨ ਪਹਿਲਾਂ ਹੀ ਬੜੀ ਡਿਲੇ ਹੋਈ, ਤਿੰਨ ਸਾਲ ਇਲੈਕਸ਼ਨ ਲੇਟ ਕੀਤੀ ਇਹਨਾਂ ਨੇ। ਔਰ ਇਲੈਕਸ਼ਨ ਦੇ ਵਿੱਚ ਜੋ ਤੁਸੀਂ ਹੁਣ ਸਾਰੇ ਦੇਖ ਹੀ ਰਹੇ ਹੋ ਕਿ ਕੱਲ ਇਹਨਾਂ ਨੇ ਡੈਮੋਕ੍ਰੇਸੀ ਦਾ ਘਾਣ ਕੀਤਾ। ਸਾਡੇ ਕੈਂਡੀਡੇਟ ਦੋਨੋਂ ਬਲਾਕਾਂ ਦੇ ਵਿੱਚ ਚਾਰ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਸੀਗੇ, ਉਹਨਾਂ ਦੇ ਅਸੀਂ ਕਾਗਜ਼ ਪਰਸੋਂ ਭਰਾਏ ਨੇ ਔਰ ਚਾਰੋਂ ਕੈਂਡੀਡੇਟ ਹਾਜ਼ਰ ਹੋ ਕੇ ਪੇਪਰ ਸਹੀ ਕਰਾ ਕੇ ਉੱਥੇ ਆਏ ਨੇ, ਜਿਹਦੀ ਸਿਕਿਉਰਿਟੀ ਅੱਜ ਹੋਣੀ ਹੈ। ਸਾਨੂੰ ਖਦਸ਼ਾ ਹੈ ਕਿ ਉਹਦੇ ਵਿੱਚ ਵੀ ਇਹਨਾਂ ਨੇ ਸਾਡੇ ਕਾਗਜ਼ ਰਿਜੈਕਟ ਕਰਨਗੇ। ਕੱਲ ਸਾਡੇ ਉੱਨੀ ਕੈਂਡੀਡੇਟ ਸਨੌਰ ਬਲਾਕ ਦੇ ਸੀਗੇ, ਉੱਨੀ ਹੀ ਕੈਂਡੀਡੇਟ ਭੁੱਲਰਹੇੜੀ ਬਲਾਕ ਦੇ ਸੀ। ਸਨੌਰ ਬਲਾਕ ਦੇ ਵਿੱਚ ਇਹਨਾਂ ਨੇ ਤਿੰਨ ਸੌ ਬੰਦਾ ਬਾਹਰੋਂ ਲਿਆਂਦਾ ਹੋਇਆ ਸੀ ਜਿਹੜਾ ਸਨੌਰ ਦਾ ਨਹੀਂ ਸੀ। ਔਰ police ਦੇ ਸਾਹਮਣੇ ਮੈਂ ਉੱਥੇ ਕਿਹਾ, ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਕਿ ਬੰਦੇ ਆਇਡੈਂਟੀਫਾਈ ਕਰ ਲਓ, ਸਾਨੂੰ ਪ੍ਰੋਟੈਕਸ਼ਨ ਦਿਓ, ਸਾਡੀਆਂ ਫਾਈਲਾਂ ਨਾ ਖੋਹੀਆਂ ਜਾਣ। ਲੇਕਿਨ ਸਾਡੀਆਂ ਅੱਠ ਫਾਈਲਾਂ ਕੱਲ੍ਹ ਇਹਨਾਂ ਨੇ ਜਿਹੜੇ ਅਸੀਂ ਅੰਦਰ ਰਿਟਰਨਿੰਗ ਅਫਸਰ ਕੋਲ ਵੀ ਬੰਦੇ ਕੈਂਡੀਡੇਟ ਭੇਜਤੇ, ਗਵਾਹ ਭੇਜਤੇ, ਦੋ ਦੋ ਗਵਾਹ ਸੀਗੇ ਇੱਕ ਇੱਕ ਕੈਂਡੀਡੇਟ ਦੇ ਨਾਲ, ਉੱਥੋਂ ਵੀ ਸਾਡੀਆਂ ਫਾਈਲਾਂ ਰਿਟਰਨਿੰਗ ਅਫਸਰ ਕੋਲ, ਜਿੱਥੇ ਡੀਐਸਪੀ ਆਪ ਬੈਠਾ ਸੀ, ਜਿੱਥੇ ਐਸਡੀਐਮ ਸੁਖਪਾਲ ਸਿੰਘ ਬੈਠੇ ਸੀ, ਉੱਥੋਂ ਵੀ ਸਾਡੀਆਂ ਫਾਈਲਾਂ ਚੱਕ ਕੇ ਪਾੜੀਆਂ ਗਈਆਂ। ਰਸਤੇ 'ਚ ਵੀ ਸਾਡੇ ਕੈਂਡੀਡੇਟਾਂ ਦੀਆਂ ਫਾਈਲਾਂ ਖੋਹੀਆਂ ਗਈਆਂ। police ਸਾਰੀ ਇੱਕ ਮੂਕ ਦੂਰਦਰ ਸੀਗੇ, ਜਿਹੜਾ ਮਿਊਟ ਸਪੈਕਟੇਟਰਸ। police ਨੇ ਕੁਝ ਨਹੀਂ ਕੀਤਾ ਔਰ ਬੰਦੇ ਬਾਹਰੋਂ ਹਾਇਰ ਕੀਤੇ ਲਿਆਂਦੇ ਗਏ। ਸਾਡੇ ਜਿਹੜੀਆਂ ਪੰਜਾਹ ਪਰਸੈਂਟ ਲੇਡੀਜ਼ ਕੈਂਡੀਡੇਟ ਸੀਗੀਆਂ, ਪੰਜਾਹ ਪਰਸੈਂਟ ਵਿੱਚ ਐਸਸੀ ਲੇਡੀ ਸਾਡੀਆਂ, ਸਾਡੀਆਂ ਬੀਸੀ ਲੇਡੀਜ਼, ਸਾਡੇ ਜ਼ਿਮੀਂਦਾਰਾਂ ਦੀਆਂ, ਉਹਨਾਂ ਦੇ ਨਾਲ ਜੋ ਇਹਨਾਂ ਨੇ ਕੱਲ੍ਹ ਕੀਤਾ, ਲੇਡੀਜ਼ ਤੋਂ ਕਈ ਓਲਡ ਲੇਡੀਜ਼ ਵੀ ਸੀਗੀਆਂ ਜਿਹੜੀਆਂ ਸੱਤਰ ਸੱਤਰ ਸਾਲ ਦੀਆਂ, ਉਹਨਾਂ ਤੋਂ ਇਹਨਾਂ ਨੇ ਧੱਕੇ ਮਾਰ ਕੇ ਕਾਗਜ਼ ਖੋਹੇ ਗਏ। ਔਰ ਲੇਡੀ police ਉੱਥੇ ਸੀ, ਮੈਂ ਆਪ ਮੌਜੂਦ ਸੀ ਔਰ ਉੱਥੇ ਦੱਸਿਆ ਗਿਆ ਲੇਡੀਜ਼ ਨੂੰ, ਇੱਕ ਸਾਡੇ ਨਗਾਵਾਂ ਤੋਂ ਲੇਡੀ ਉੱਥੇ ਇੰਜਰ ਹੋ ਗਈ, ਉਹਨੂੰ ਚੱਕ ਕੇ ਲੈ ਕੇ ਗਏ, ਪੰਜ ਲੇਡੀ ਕਾਂਸਟੇਬਲਾਂ ਦੇ ਸਾਹਮਣੇ ਉਹਨੂੰ ਸਿੱਟ ਕੇ ਤੇ ਉਹਦੇ ਕਾਗਜ਼ ਖੋਹੇ ਗਏ। ਇਹ ਐਸਐਸਪੀ ਸਾਹਿਬ ਨੇ ਜੋ ਹਦਾਇਤ ਕੱਲ੍ਹ ਦਿੱਤੀ ਸੀ, ਜਿਹੜੀ ਸਾਰੇ ਸੋਸ਼ਲ ਮੀਡੀਆ ਤੇ ਹੈ, ਕਾਂਗਰਸ ਵੱਲੋਂ ਵੀ ਪ੍ਰਤਾਪ ਸਿੰਘ ਬਾਜਵਾ ਨੇ ਇਲੈਕਸ਼ਨ ਕਮਿਸ਼ਨ ਨੂੰ ਸਾਰੀ ਸ਼ਿਕਾਇਤ ਕੀਤੀ ਹੈ, ਹੋਰ ਪਾਰਟੀਆਂ ਨੇ ਵੀ ਹਾਈ ਕੋਰਟ ਜਾ ਕੇ ਪੰਜਾਬ ਦੇ ਪਟਿਆਲੇ ਦੇ ਐਸਐਸਪੀ ਨੇ ਜੋ ਹਦਾਇਤਾਂ ਦਿੱਤੀਆਂ ਸੀ ਕਿ ਇਹਨਾਂ ਨੂੰ ਘਰਾਂ 'ਚ ਰੋਕ ਲਓ, ਇਹਨਾਂ ਨੂੰ ਰਾਹਾਂ ਤੇ ਰੋਕ ਲਓ, ਔਰ ਬਾਕੀ ਜਦੋਂ ਅੰਦਰ ਵੜ ਗਏ ਫਿਰ ਆਰਓ ਤੇ ਛੱਡ ਦਿਓ, ਜਿਹਦੇ ਕਾਗਜ਼ ਰਿਜੈਕਟ ਕਰਦੇ ਤੁਸੀਂ ਬਾਹਰ ਬਸ ਲਾਅ ਐਂਡ ਆਰਡਰ ਮੇਨਟੇਨ ਕਰ ਲਓ। ਇਹ ਹਦਾਇਤਾਂ ਨਾਲੇ ਉਹਨੇ ਆਪਣੀ ਇਹਦੇ 'ਚ ਐਗਰੀ ਕੀਤਾ ਕਿ ਅਸੀਂ ਆਪ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਡੀਸੀ ਦੇ ਦਫ਼ਤਰ 'ਚ ਗੁੰਡਾਗਰਦੀ ਕੀਤੀ ਸੀ। ਇਹ ਐਸਾ ਬਦਲਾਅ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਦੇਖਿਆ। ਸਾਡੇ ਸਨੌਰ ਦੇ ਵਿੱਚ ਮਿਊਨਿਸਪਲ ਕਮੇਟੀ ਦੀ ਚੋਣ ਕੁਝ ਮਹੀਨੇ ਪਹਿਲਾਂ ਹੋਈ, ਸਾਡੇ ਇੱਕ ਵੀ ਕਾਗਜ਼ ਨਹੀਂ ਸੀ ਭਰਨ ਦਿੱਤਾ ਗਿਆ ਮਿਊਨਿਸਪਲ ਕਮੇਟੀ ਦੀ ਚੋਣ 'ਚ। ਸਾਡੀ ਕਾਰਪੋਰੇਸ਼ਨ ਦੀ ਚੋਣ, ਦੋ ਸਾਡੀਆਂ ਵਾਰਡਾਂ ਆਉਂਦੀਆਂ ਨੇ, ਦੋਨੋਂ ਵਾਰਡਾਂ ਸਾਡੀ ਇਹਨਾਂ ਨੇ ਇਲੈਕਸ਼ਨ ਨਹੀਂ ਹੋਣ ਦਿੱਤੀ। ਸਾਡੇ ਹੁਣ ਪਿੱਛੇ ਸੋਲਾਂ ਪਿੰਡ ਸਰਪੰਚੀ ਦੇ ਪਿੰਡਾਂ ਦੀ ਚੋਣ ਹੋਈ, ਦੂਜੀ ਸਰਪੰਚੀ ਤੋਂ ਬਾਅਦ ਉਹ ਸੋਲਾਂ ਦੇ ਸੋਲਾਂ ਪਿੰਡਾਂ ਸਾਡੇ ਕਾਗਜ਼ ਰਿਜੈਕਟ ਕੀਤੇ ਗਏ, ਭਰੇ ਗਏ, ਲੇਕਿਨ ਸਾਰੇ ਪਿੰਡਾਂ ਦੇ ਕਾਗਜ਼ ਰਿਜੈਕਟ ਕੀਤੇ, ਕਿਤੇ ਚੋਣ ਨਹੀਂ ਹੋਣ ਦਿੱਤੀ।
ਸਾਨੂੰ ਸੰਵਿਧਾਨ ਨੇ ਹੱਕ ਦਿੱਤਾ ਹੈ ਕਿ ਜਿਹੜਾ ਮਰਜ਼ੀ ਚੋਣ ਲੜ ਸਕਦਾ ਹੈ, ਜਿਹੜਾ ਮਰਜ਼ੀ ਵੋਟ ਪਾ ਸਕਦਾ ਹੈ। ਇਹ ਸਾਨੂੰ ਕਨਸਟੀਟਿਊਸ਼ਨਲ ਹੱਕ ਹੈ, ਸਾਡੀ ਰਾਈਟ ਹੈ। ਉਹ ਰਾਈਟ ਸਾਡੇ ਹਲਕੇ 'ਚ ਖੋਹੀ ਗਈ ਹੈ। ਕੋਈ ਸਰਪੰਚ ਬਣਨਾ ਚਾਹੁੰਦਾ, ਕੋਈ ਮਿਊਨਿਸਪਲ ਕਮੇਟੀ ਦਾ ਮੈਂਬਰ ਬਣਨਾ ਚਾਹੁੰਦਾ, ਕੋਈ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਬਣਨਾ ਚਾਹੁੰਦਾ, ਕੋਈ ਬਲਾਕ ਸੰਮਤੀ ਦੇ ਮੈਂਬਰ ਬਣਨਾ ਚਾਹੁੰਦੇ ਸੀ, ਲੇਕਿਨ ਇਹ ਸਰਕਾਰ ਨੇ ਬਿਲਕੁਲ ਜੋ ਮਨੀਸ਼ ਸਿਸੋਡੀਆ ਨੇ ਕਿਹਾ ਸੀ, ਸ਼ਾਮ ਦਾਮ ਦੰਡ ਭੇਦ, ਲੜਾਈ ਦੁੱਖ ਸੁੱਖ, ਉਹ ਸਾਰੀ ਚੀਜ਼ ਨੂੰ ਇਹਨਾਂ ਨੇ ਇੰਪਲੀਮੈਂਟ ਕੀਤਾ ਔਰ ਸਾਡੇ ਐਸਐਸਪੀ ਸਾਹਿਬ ਨੇ ਬਾਖੂਬੀ ਉਹ ਲਾਗੂ ਮਨੀਸ਼ ਸਿਸੋਡੀਆ ਦੇ ਆਰਡਰ ਪਟਿਆਲੇ 'ਚ ਕੀਤੇ ਨੇ। ਇਹ ਇਕੱਲਾ ਮੇਰੇ ਹਲਕੇ ਦਾ ਨਹੀਂ, ਮੈਂ ਸਿਰਫ ਆਪਣੇ ਹਲਕੇ ਦਾ ਦੱਸ ਸਕਦਾ, ਬਾਕੀ ਵੀ ਸਾਰੇ ਹਲਕਿਆਂ ਦੇ ਵਿੱਚ ਆਹ ਗੁੰਡਾਗਰਦੀ ਹੋਈ ਹੈ। ਔਰ ਅਸੀਂ ਹੁਣ ਤੁਹਾਡੇ ਰਾਹੀਂ ਮੈਂ ਦੱਸਣਾ ਚਾਹੁੰਦਾ, ਅੱਜ ਕਾਗਜ਼ਾਂ ਦੇ ਸਾਡੇ ਉੱਥੇ ਚੈੱਕ ਹੋਣੇ ਨੇ ਸਾਰੇ, ਸਿਕਿਉਰਿਟੀ ਹੋਣੀ ਹੈ ਕਾਗਜ਼ਾਂ ਦੀ। ਔਰ ਇਹਨਾਂ ਨੇ ਜਿਹੜੇ ਸਾਡੇ ਕਾਗਜ਼ ਭਰੇ ਗਏ ਨੇ, ਬਾਰਾਂ ਤੇਰਾਂ ਕਾਗਜ਼ ਸਾਡੇ ਭਰੇ ਗਏ ਨੇ ਆਪਣੇ ਸਨੌਰ ਬਲਾਕ ਦੇ, ਚਾਰ ਪੰਜ ਕਾਗਜ਼ ਸਾਡੇ ਭਰੇ ਗਏ ਨੇ ਭੁੱਲਰਹੇੜੀ ਬਲਾਕ ਦੇ, ਜ਼ਿਲ੍ਹਾ ਪਰਿਸ਼ਦ ਦੀਆਂ ਚਾਰੋਂ ਸੀਟਾਂ ਦੇ ਭਰੇ ਗਏ ਨੇ। ਇਹ ਜਿਹੜੇ ਉੱਨੀ ਵੀਹ ਕਾਗਜ਼ ਸਾਡੇ ਹੈਗੇ ਨੇ, ਇਹ ਇਹਨਾਂ ਨੂੰ ਵੀ ਰਿਜੈਕਟ ਕਰਨਗੇ। ਔਰ ਅਸੀਂ ਅੱਜ ਪਹਿਲਾਂ ਕਹਿ ਰਹੇ ਹਾਂ ਤੁਹਾਨੂੰ, ਇਹਨਾਂ ਨੂੰ ਪਿੰਡਾਂ ਵਿੱਚ ਜਾਣਾ ਨਹੀਂ ਚਾਹੁੰਦੇ, ਇਹ ਲੋਕਾਂ ਤੋਂ ਜਾ ਕੇ ਫਤਵਾ ਨਹੀਂ ਲੈਣਾ ਚਾਹੁੰਦੇ, ਇਹ ਲੋਕਾਂ ਤੋਂ ਆਪਣਾ ਜਿਹੜਾ ਉਹਨਾਂ ਨੇ ਪਹਿਲਾਂ ਵੋਟਾਂ ਲਈਆਂ ਨੇ, ਦੁਬਾਰਾ ਲੋਕਾਂ ਤੋਂ ਵੋਟ ਨਹੀਂ ਪੈਣ ਦਿੱਤੀ ਇਸ ਹਲਕੇ 'ਚ ਪੰਜਾਂ ਸਾਲਾਂ 'ਚ, ਨਾ ਸਰਪੰਚੀ ਦੀ, ਨਾ ਮਿਊਨਿਸਪਲ ਕਮੇਟੀ ਦੀ, ਨਾ ਹਾਂ ਹੁਣ ਜ਼ਿਲ੍ਹਾ ਪਰਿਸ਼ਦ ਦੀ। ਇਹ ਲੋਕਾਂ ਦੀ ਕਚਹਿਰੀ ਜਾਣ ਤੋਂ ਡਰਦੇ ਨੇ, ਨਹੀਂ ਤਾਂ ਆਂਧ ਮੈਦਾਨ ਸਾਡੇ ਨਾਲ, ਜਿਹੜੇ ਮਰਜ਼ੀ ਪਿੰਡ ਜਾ ਕੇ ਸਾਡੇ ਨਾਲ ਚੋਣ ਲੜ ਕੇ ਦੇਖ ਲੈ, ਜਿਹੜੀ ਮਰਜ਼ੀ ਜ਼ਿਲ੍ਹਾ ਪਰਿਸ਼ਦ ਇਹਨਾਂ ਨੂੰ ਕਹੋ ਸਾਡੇ ਕਾਗਜ਼ ਰੱਖਣ, ਚਾਰੋਂ ਜ਼ਿਲ੍ਹਾ ਪਰਿਸ਼ਦ ਦਾ, ਤੁਹਾਨੂੰ ਮੈਦਾਨ 'ਚ ਦੱਸਾਂਗੇ ਕਿ ਕੀ ਬਣਦਾ ਤੁਹਾਡੇ ਨਾਲ। ਇਹਨਾਂ ਨੂੰ ਲੋਕ ਪਾਥੀਆਂ ਮਾਰਨਗੇ, ਇਹਨਾਂ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇਣਗੇ। ਇਹਨਾਂ ਨੇ ਪਹਿਲਾਂ ਮਾਵਾਂ ਭੈਣਾਂ ਨਾਲ ਧੋਖਾ ਕੀਤਾ ਹਜ਼ਾਰ ਹਜ਼ਾਰ ਰੁਪਇਆ ਕਹਿ ਕੇ, ਅੱਜ ਉਹੀ ਮਾਵਾਂ ਭੈਣਾਂ ਨੂੰ ਇਹਨਾਂ ਨੇ ਇਲੈਕਸ਼ਨ ਨਹੀਂ ਲੜਨ ਦੇ। ਪੰਜਾਹ ਸਮਾਂ ਆ ਗਿਆ ਸਨੌਰ ਦੇ ਲੋਕਾਂ ਨੂੰ ਵੀ ਫੈਸਲਾ ਕਰਨ ਦਾ, ਔਰ ਸਮਾਂ ਆ ਗਿਆ ਪੰਜਾਬ ਦੇ ਲੋਕਾਂ ਨੂੰ ਵੀ ਫੈਸਲਾ ਕਰਨ ਦਾ।
ਮਾਨ ਸਾਹਿਬ, ਕਿਵੇਂ ਦੇਖਦੇ ਹੋ ਸਨੌਰ ਤੇ ਘਨੌਰ ਹਲਕੇ ਜਿਵੇਂ ਡੈਮੋਕ੍ਰੇਸੀ ਦਾ ਘਾਣ ਕੀਤਾ ਗਿਆ, ਲੱਗਦਾ ਸਰਕਾਰ ਦੇ ਵਿੱਚ ਡਰ ਹੈ ਕਿ ਜੇ ਕਿਤੇ ਇਲੈਕਸ਼ਨ ਹੁੰਦੇ ਆ ਤਾਂ ਕਿਤੇ ਕਿਤੇ ਹਾਰ ਹੋਏਗੀ ਇਸ ਚੀਜ਼ ਦੀ?
ਇਹ ਤਾਂ ਹੁਣ ਆਮ ਬੰਦਾ ਵੀ ਦੇ ਸੋਚ ਸਕਦਾ ਇਹ ਗੱਲ ਕਿ ਕਿਉਂ ਨਹੀਂ ਮੈਦਾਨ 'ਚ ਆਉਣਾ ਦੇਣਾ ਚਾਹੁੰਦਾ, ਕਿਉਂ ਨਹੀਂ ਸਾਨੂੰ ਲੜਨ ਦੇਣਾ ਚਾਹੁੰਦੇ, ਕਿਉਂ ਨਹੀਂ ਸਾਡੇ ਵਰਕਰਾਂ ਨੂੰ ਇਲੈਕਸ਼ਨਾਂ 'ਚ ਪਾਰਟਿਸਪੇਟ ਕਰਨ ਨਹੀਂ ਦਿੰਦੇ, ਕਿਉਂ ਨਹੀਂ ਵੋਟਰਾਂ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਜਾਂਦਾ। ਇਹਨਾਂ ਨੂੰ ਡਰ, ਇਹਨਾਂ ਨੂੰ ਡਰ ਸਤਾਉਂਦਾ ਪਿਆ। ਆ ਜਾਣ, ਕਿਤੇ ਮਰਜ਼ੀ ਆ ਜਾਣ, ਮੈਂ ਓਪਨ ਅੱਜ ਚੈਲੰਜ ਦੇ ਰਿਹਾ ਇਹਨਾਂ ਨੂੰ, ਮੇਰੀਆਂ ਚਾਰੋਂ ਸੀਟਾਂ ਦੇ ਕਾਗਜ਼ ਰਿਜੈਕਟ ਨਾ ਕਰਿਓ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਨੇ, ਸਾਰਾ ਹਲਕਾ ਵੋਟ ਪਾਏਗਾ, ਉਹਦੇ 'ਚ ਹੀ ਦੇਖ ਲਾਂਗੇ ਕਿੱਥੇ ਸਟੈਂਡ ਕਰਦੇ ਨੇ।
ਮਾਨ ਸਾਹਿਬ, ਹਾਈ ਕੋਰਟ ਦਾ ਦਰਵਾਜ਼ਾ ਖੜਕਾਓਗੇ?
ਅਸੀਂ ਜੋ ਲਾਅ ਅਬਾਈਡਿੰਗ ਸਿਟੀਜ਼ਨ ਆ, ਜੋ ਵੀ ਲੀਗਲ ਰਸਤਾ ਸਾਡੇ ਲਈ ਹੋਏਗਾ, ਅਸੀਂ ਉੱਥੇ ਜਾਵਾਂਗੇ। ਅੱਜ ਦੇ ਕਾਗਜ਼ਾਂ ਦੀ ਸਕ੍ਰੂਟਨੀ ਤੋਂ ਬਾਅਦ ਔਰ ਕੱਲ ਦੇ ਵਿਡਰਾਅਲਸ ਤੋਂ ਬਾਅਦ ਇਹਨਾਂ ਦਾ ਕੀ ਰਵੱਈਆ, ਫਿਰ ਅਸੀਂ ਉਹ ਚੀਜ਼ ਲੈ ਕੇ ਆਪਣਾ ਲੀਗਲੀ ਉਹਨੂੰ ਸਟੱਡੀ ਕਰਕੇ ਹਰੇਕ ਦਰਵਾਜ਼ਾ ਖੜਕਾਵਾਂਗੇ।
ਮਾਨ ਸਾਹਿਬ, ਚੌਦਾਂ ਤਰੀਕ ਚੋਣਾਂ ਨੇ, ਲੱਗਦਾ ਲੱਗਦਾ ਉਦੋਂ ਵੀ ਧੱਕਾ ਹੋ ਸਕਦਾ ਚੌਦਾਂ ਤਰੀਕ ਨੂੰ। ਕਿਸ ਤਰੀਕੇ ਦੀ ਤੁਹਾਡੇ ਵੱਲੋਂ ਰੂਪਰੇਖਾ?
ਚੌਦਾਂ ਤੱਕ ਇਹਨਾਂ ਨੇ ਜਾਣ ਹੀ ਨਹੀਂ ਦੇਣਾ। ਧੱਕਾ ਤਾਂ ਇਹਨਾਂ ਨੇ ਹਰੇਕ ਤਰ੍ਹਾਂ ਕਰਨਾ। ਇਹਨਾਂ ਨੇ ਪੋਲਿੰਗ ਬੂਥਾਂ ਤੇ ਕੈਪਚਰਿੰਗ ਕਰਨੀ ਹੈ, ਬਾਈ ਬੈਲਟ ਇਸ ਵਾਰ ਹੋ ਰਹੀ ਹੈ, ਬੈਲਟ ਖੋਏ ਜਾਣਗੇ, ਬੈਲਟ ਦੱਬੇ ਜਾਣਗੇ। ਸਰਪੰਚੀ ਚੋਣਾਂ 'ਚ ਵੀ ਇਹਨਾਂ ਨੇ ਬੈਲਟ ਉਦੋਂ ਆਪਣੇ ਮੋਹਰਾਂ ਲਾ ਕੇ ਦਿੱਤੇ ਨੇ, ਅਸੀਂ ਉਹਦੀਆਂ ਵੀ ਕੰਪਲੇਂਟਾਂ ਕੀਤੀਆਂ ਹੋਈਆਂ ਨੇ। ਔਰ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਕਾਊਂਟਿੰਗ ਹੋਣੀ ਹੈ, ਉਹਦੇ 'ਚ ਵੀ ਅੱਠ ਅੱਠ ਦਸ ਦਸ ਘੰਟੇ ਲੱਗਣੇ ਨੇ ਕਾਊਂਟਿੰਗ ਹੋਣ ਲਈ, ਜਦੋਂ ਬੈਲਟ ਦੇ ਨਾਲ ਹੋਈ।
ਮਾਨ ਸਾਹਿਬ,
ਕਾਂਗਰਸ ਤੋਂ ਕੋਈ ਸੀਨੀਅਰ ਲੀਡਰਸ਼ਿਪ ਆਏਗੀ ਉਰੇ ਜਾਂ ਤੁਹਾਨੂੰ ਕੋਈ ਕੋਈ ਆਸ?
ਦੇਖੋ, ਸਾਰੀ ਲੀਡਰਸ਼ਿਪ ਪੰਜਾਬ ਵਿੱਚ ਹੈ, ਸਾਰੇ ਆਪਣੇ ਗੱਲ ਕਰ ਰਹੇ ਨੇ, ਆਪਣੇ ਆਪਣੇ ਹਲਕੇ ਵੀ ਸਾਰੇ ਲੀਡਰਸ਼ਿਪ ਦੇਖ ਰਹੀ ਹੈ ਔਰ ਸਾਰੇ ਪੰਜਾਬ ਨੂੰ ਟੂਰ ਕਰ ਰਹੀ ਹੈ ਔਰ ਸਾਨੂੰ ਆਪਣੇ ਆਪਣੇ ਹਲਕੇ ਦੇਖਣ ਦਾ ਹਰੇ ਉਹਨਾਂ ਨੇ ਆਥੋਰਾਈਜ਼ ਕੀਤਾ। ਸੋ ਅਸੀਂ ਆਪਣੇ ਹਲਕੇ ਤੱਕ ਸੀਮਤ ਹਾਂ। ਤਾਂ ਹੀ ਮੈਂ ਤੁਹਾਨੂੰ ਸਮਾਣੇ ਦੀ ਗੱਲ ਨਹੀਂ ਕਰ ਰਿਹਾ, ਤਦੀ ਮੈਂ ਤੁਹਾਡੇ ਨਾਲ ਕੋਈ ਘਨੌਰ ਦੀ ਗੱਲ ਨਹੀਂ ਕਰ ਰਿਹਾ ਕਿ ਜੋ ਉੱਥੇ ਦੇ ਨੁਮਾਇੰਦੇ ਨੇ ਉਹ ਤੁਹਾਨੂੰ ਉੱਥੇ ਦੀ ਸਥਿਤੀ ਜ਼ਿਆਦਾ ਬਿਹਤਰ ਉਹ ਤੋਂ ਉਹ ਦੱਸ ਸਕਣਗੇ।
ਮਾਨ ਸਾਹਿਬ, ਜਿਵੇਂ ਦੇ ਕਾਗਜ਼ ਖੋ ਖੋ ਭੱਜੇ ਗਏ, ਫੜ ਗਏ, ਪੰਜਾਬ police ਦਾ ਰਵੱਈਆ ਕਿਵੇਂ ਦੇਖਦੇ ਹੋ ਕਿ ਕਿਸ ਤਰੀਕੇ ਨਾਲ ਉਹ ਉੱਥੇ ਟੋਲਰੇਟ ਕੀਤੀ ਗਈ ਚੀਜ਼ਾਂ ਨੂੰ ਮੈਨੇਜ?
punjab police ਨੂੰ ਤਾਂ ਟੋਟਲ ਸਰੋਂ ਰੰਗੀ ਪੱਗਾਂ ਬੰਨ੍ਹ ਲੈਣੀਆਂ ਚਾਹੀਦੀਆਂ ਨੇ। ਜਿਹੜਾ ਇਹਨਾਂ ਦਾ ਰੰਗ ਹੈ ਨਾ ਪੱਗ ਦਾ, ਉਹ ਰੰਗ punjab police ਨੂੰ ਬੰਨ੍ਹ ਲੈਣਾ ਚਾਹੀਦਾ। ਉਹਨਾਂ ਨੇ ਵਰਦੀ, punjab police ਬੜੀ ਦਲੇਰ ਫੋਰਸ ਸੀ, ਬੜੀ ਅੱਛੀ ਫੋਰਸ ਸੀ। ਇਹ ਜਿਹੜੀ ਪ੍ਰੈਜ਼ੈਂਟ ਲੀਡਰਸ਼ਿਪ ਹੈ punjab police ਦੀ, ਇਹਨਾਂ ਨੇ ਵਰਦੀ ਨੂੰ ਕਲੰਕ ਲਗਾ ਦਿੱਤਾ, ਕਲੰਕ, ਕਿ ਇਹਨਾਂ ਦੇ ਸਾਹਮਣੇ ਸਾਡੀਆਂ ਮਾਵਾਂ ਭੈਣਾਂ ਦੇ ਜਦੋਂ ਸਿੱਟੀਆਂ ਨੇ, ਪਰਚੇ ਖੋਹੇ ਗਏ ਨੇ, ਇਹਨਾਂ ਦੀਆਂ ਲੇਡੀ ਕਾਂਸਟੇਬਲਸ ਕੋਲ ਨੇ, ਇਹਨਾਂ ਨੇ ਮੂੰਹ ਦੂਜੇ ਪਾਸੇ ਮੋੜੇ ਨੇ। ਅਸੀਂ ਕੋਲ ਮੈਂ ਸਾਹਮਣੇ ਖੜ ਕੇ ਦੇਖਿਆ ਸਾਰਾ ਕੁਝ। ਅਸੀਂ ਜਾ ਕੇ ਲੇਡੀਜ਼ ਨੂੰ ਉੱਥੋਂ ਚੱਕਿਆ ਜਿਹਨਾਂ ਧੱਕੇ ਮਾਰ ਕੇ ਇਹਨਾਂ ਨੇ ਪਰਚੇ ਖੋਹੇ ਨੇ, ਸਾਡੀਆਂ ਫਾਈਲਸ ਖੋਹੀਆਂ ਨੇ।